ਜੀ ਕੀ ਫਤਿਹ ਅੱਜ ਪ੍ਰੋਪਰ ਦੇ ਵਿੱਚ ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ ਦਾ ਸਾਨੂੰ ਕਾਰਨ ਬੜਿਆ ਜੋ ਕਿ ਸਾਡੇ ਸੰਤ ਜਰਨੈਲ ਸਿੰਘ 20ਵੀਂ ਸਦੀ ਦੇ ਮਹਾਨ ਸ਼ਹੀਦ ਜਿਨ੍ਹਾਂ ਨੇ ਟੈਂਕਾਂ ਤੇ ਤੋਪਾਂ ਦਾ ਮੁਕਾਬਲਾ ਕੀਤਾ ਹਿੰਦੁਸਤਾਨ ਦੀ ਸਰਕਾਰ ਨਾਲ ਤੇ ਸਾਡੇ ਕਾਲਤਾਸਬ ਨੇ ਸਿੱਖ ਕੌਮ ਨੇ ਉਹਨਾਂ ਨੂੰ 20ਵੀਂ ਸਦੀ ਦੇ ਮਹਾਨ ਸ਼ਹੀਦ ਦਾ ਕਿਤਾਬ ਮਿਲਿਆ ਹੋਇਆ ਤੇ ਸਾਡੇ ਨੌਜਵਾਨ ਕੋਈ ਯਾਤਰਾ ਲਈ ਮਹਾਚਲ ਨੂੰ ਕੋਈ ਸ਼ਹਿਲ ਗਏ ਸੀਗੇ ਉਹਨਾਂ ਸੰਤਾਂ ਦਾ ਖਾਰ ਨੌਜਵਾਨ ਦੇ ਅੰਦਰ ਸੰਤਾਰਾ ਪਿਆਰ ਤੇ ਉਹਨਾਂ ਨੇ ਕੋਈ ਸੰਤਾਂ ਦੇ ਪੋਸਟਰ ਲਾਏ ਸੀ ਉੱਚ ਸਾਡੇ ਸਿੱਖ ਧਰਮ ਦੇ ਪੋਸਟਰ ਸੀਗੇ ਖਾਲਸੇ ਰਾਜ ਦੇ ਪੋਸਟਰ ਸੀਗੇ ਫਿਰ ਉੱਥੇ ਕੋਈ ਮਾਸਚਲਦੇ ਸਰਕਾਰੀ ਗੁੰਡਿਆਂ ਨੇ ਸਰਕਾਰੀ ਅੰਤਰਾਂ ਨੇ ਕੋਈ ਸੰਤਾਂ ਦੇ ਪੋਸਟਰ ਪਾੜੇ ਆ ਸਾਡਾ ਜਿਹੜਾ ਖਾਲਸੇ ਰਾਜ ਦੇ ਝੰਡੇ ਪਾੜੇ ਆ ਅਸੀਂ ਅੱਜ ਇੱਥੇ ਸਾਰੀਆਂ ਸਿੱਖ ਜਥੇਬੰਦੀਆਂ ਤੇ ਅੱਜ ਡੀਸੀ ਨੂੰ ਇੱਕ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਬੀ ਜੀ ਪੀ ਪੰਜਾਬ ਤੇ ਡੀਸੀ ਸਾਹਿਬ ਪਰੋਇਪਰ ਤੇ ਆਪਣਾ ਐਸਐਸਪੀ ਸਾਹਿਬ ਪਰੋਇਪਰ ਜੋ ਕਿ ਸਾਰੀਆਂ ਵੀਡੀਓ ਵਾਇਰਲ ਹੋ ਚੁੱਕੀਆਂ ਨੇ ਕਾਨੂੰਨ ਆ ਜਿੱਥੇ ਵੀ ਕੋਈ ਐਪਲੀਕੇਸ਼ਨ ਸਾਡੇ ਮਨ ਨੂੰ ਖੇਸ ਪਹੁੰਚੀ ਆ ਸੰਤਾਂ ਦਾ ਪੋਸਟਰ ਪਾੜਨ ਕਰਕੇ ਸਾਡਾ ਚੰਦੇ ਦੀ ਬੇਦਬੀ ਹੋਈ ਆ ਅਸੀਂ ਇੱਥੇ ਪਰਚਾ ਪਰੋਇਪਰ ਹੀ ਉਹਨਾਂ ਦੋਸ਼ੀਆਂ ਤੇ ਸਾਰੀਆਂ ਦੇਸ਼ ਦੀਆਂ ਏਜੰਸੀਆਂ ਵਿੱਚ ਤੇ ਖੜੀਆਂ ਨੇ ਉਹਨਾਂ ਦੀ ਇਨਕੁਆਰੀ ਕਰਕੇ ਉਹਨਾਂ ਤੇ ਪਰਚਾ ਦਰਜ ਹੀ ਪਰੋਇਪਰ ਕਰਾਵਾਂਗੇ ਇੱਥੇ ਕਰਾਵਾਂਗੇ ਬੇਸ਼ੱਕ ਨੰਬਰ ਉਸੇ ਥਾਣੇ ਲੱਗ ਜਾ ਕੇ 0 एफਆਰ ਹੀ ਪਰੋਇਪਰ ਤੋਂ ਕਰਾਵਾਂਗੇ ਸਾਡੀ ਮੰਗ ਆ ਸਾਰੇ ਜਿੱਥੇ ਬੰਦੀਆਂ ਦੀ ਕਿਹੜੀ 0 ਐਫਆਰ ਆ ਉਥੇ ਪ੍ਰੋਪਰ ਤੱਕ ਟਿੱਕੀ ਜਾਵੇ ਤੇ ਕਿਹੜਾ ਉਥੇ ਬੇਸ਼ੱਕ ਨੰਬਰ ਜਾ ਕੇ ਮਾਚਲ ਲੱਗ ਜਾਵੇ ਸਾਨੂੰ ਕੋਈ ਤਰਾਇ ਨਹੀਂ ਉਹਨਾਂ ਜੇ ਸ਼ਰਾਰਤੀਆਂ ਸਰਾਂ ਤੇ ਪ੍ਰਸ਼ਾਸਨ ਨੇ ਪਰਚਾ ਦਰਜ ਨਾ ਕੀਤਾ ਤੇ ਅੱਜ ਅਸੀਂ ਵੀ ਕਰਨ ਕੀਤਾ ਹੈ ਆ ਸਾਰੇ ਸੰਤਾਂ ਦੇ ਪੋਸਟਰ ਸਾਡੇ ਹੱਥ ਵਿੱਚ ਨੇ ਅੱਗੇ ਵੀ ਸਾਡੇ ਨੌਜੋਨ ਲੱਗ ਰਹੇ ਨੇ ਇੱਕ ਸਾਡੀ ਉਹਦਾ ਧਰਮ ਦੀ ਬੇਦਬੀ ਕੀਤੀ ਆ ਇੱਕ ਉਥੋਂ ਦਾ ਕੋਈ ਜੈਰਾਮ ਠਾਕਰ ਤੇ ਮੰਤਰੀ ਹੈ ਕੋਈ ਐਮਐਲਏ ਉਥੋਂ ਨਾ ਆਪਣਾ ਮਾਚਲ ਦਾ ਉਹਨੇ ਚਤੌਣੀ ਦਿੱਤੀ ਆ ਜਿਹੜੇ ਪੰਜਾਬ ਦੇ ਵਿੱਚ ਵੀ ਸੰਤਾਂ ਦੇ ਪੋਸਟਰ ਲਾ ਰਹੇ ਨੇ ਉਹਨਾਂ ਦਾ ਪਰਚਾ ਦਰਜ ਕਰੋ ਅਸੀਂ ਵੀ ਇੱਥੇ ਮੰਗ ਕੀਤੀ ਆ ਜਿਨ੍ਹਾਂ ਨੇ ਸਾਡੇ ਧਰਮ ਦੀ ਨਰਾਦਰੀ ਕੀਤੀ ਆ ਸਾਡੇ ਛੰਡਿਆ ਦੀ ਨਰਾਦਰੀ ਕੀਤੀ ਆ ਉਹਨਾਂ ਸਾਰੇ ਦੋਸ਼ੀਆਂ ਤੇ ਜੇ ਪਰਿਪਰਦਾ ਪ੍ਰਸ਼ਾਸਨ ਪਰਚਾ ਦਰਜ ਕਰਦੇ ਵੀ ਮੁੱਖ ਮੰਤਰੀ ਨੂੰ ਅੱਜ ਮੰਗ ਪੱਤਰ ਦੇਣ ਲੱਗੇ ਆ ਇੱਕ ਡੀਜੀਪੀ ਪੰਜਾਬ ਨੂੰ ਦੇਣ ਲੱਗੇ ਆ ਤੇ ਸਾਰੇ ਉਹਨਾਂ ਬਿਆਨ ਲੰਗੇ ਜੇ ਤਾਂ ਕਾਰ ਵੀ ਕਰ ਦੇਣ ਕਿ ਠੀਕ ਆ ਨਹੀਂ ਤਾਂ ਸਾਨੂੰ ਲੱਗੇ ਆ ਪਿੱਕੇਸ਼ ਕਰਦੇ ਕਰਨ ਵਾਸਤੇ ਮਜਬੂਰ ਹੋਣਾ ਪਊਗਾ